ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਸਾਢੇ ਗਿਆਰਾਂ ਦਾ ਹੋ ਰਿਹਾ। ਅੱਜ ਮਾਰਨਿੰਗ ਵਿੱਚ ਮੈਂ ਸਿਰਫ ਖਾਣ ਪਕਾਉਣ ਦੇ ਕੰਮ ਹੋਏ ਨੇ। ਸਵੇਰੇ ਕਿਚਨ ਵਿੱਚ ਇੰਨਾ ਬਿਜ਼ੀ ਹੋ ਜਾਂਦੀ ਕਈ ਵਾਰੀ, ਮੇਰਾ ਹੋਰ ਕੰਮ ਕਰਨ ਨੂੰ ਦਿਲ ਟਾਈਮ ਹੀ ਲੱਗਦਾ, ਯਾਨੀ ਕਿ ਦਿਲ ਨਹੀਂ, ਦਿਲ ਤਾਂ ਮੇਰਾ ਕਰਦਾ ਹੋਰ ਕੰਮ ਕਰਾਂ, ਪਰ ਟਾਈਮ ਨਹੀਂ ਲੱਗਦਾ, ਕਿਚਨ ਚੋਂ ਨਿਕਲਣਾ ਨਹੀਂ ਮਿਲਦਾ। ਜਦੋਂ ਕਿਚਨ ਚੋਂ ਫ੍ਰੀ ਹੁੰਦੇ ਹਾਂ ਦਸ ਵਜੇ, ਸਾਢੇ ਦਸ ਵਜੇ ਜਾਂ ਕਈ ਵਾਰ ਦਸ ਤੋਂ ਪਹਿਲਾਂ ਫ੍ਰੀ ਹੋ ਜਾਈਏ, ਉਦੋਂ ਨੂੰ ਫਿਰ ਐਂ ਹੁੰਦਾ ਵੀ ਆਪਾਂ ਨਾ ਅਕਲ ਕਾਂਜ ਹੋ ਜਾਂਦੇ, ਐਗਜ਼ੌਸਟ ਹੋ ਜਾਂਦੇ, ਵੀ ਐਂ ਹੁੰਦਾ ਵੀ ਨਹਾ ਕੇ ਫਰੈਸ਼ ਹੋ ਜਾਈਏ। ਅਤੇ ਉਸ ਤੋਂ ਬਾਅਦ ਫਿਰ ਮੇਰੇ ਤੋਂ ਨਹਾ ਨੂਹ ਕੇ ਸਾਫ਼ ਸਫਾਈ ਦਾ ਕੰਮ ਅੱਜ ਕੱਲ੍ਹ ਦੇ ਮੌਸਮ 'ਚ ਗਰਮੀ 'ਚ ਨਹੀਂ ਹੁੰਦਾ। ਅੱਜ ਆਪਾਂ ਬਸ ਐਂ ਕਹਿ ਲਓ ਮਾਰਨਿੰਗ 'ਚ ਸਿਰਫ ਕਿਚਨ ਦਾ ਕੰਮ ਸੀ, ਖਾਣਾ ਬਣਾਉਣਾ, ਭਾਂਡੇ ਨਾਲ ਦੀ ਨਾਲ ਹੋ ਜਾਂਦਾ। ਅਤੇ ਹੁਣ ਹੋ ਰਿਹਾ ਮੇਰਾ ਫਰੂਟ ਦਾ ਟਾਈਮ ਸਾਢੇ ਗਿਆਰਾਂ ਵਜੇ। ਹੁਣ ਮੈਂ ਲੈ ਕੇ ਆਈ ਹਾਂ ਫਰੂਟ। ਫਰੂਟ ਮੈਂ ਮਾਰਨਿੰਗ 'ਚ ਕੱਟ ਕੇ ਰੱਖਤਾ ਸੀਗਾ, ਖਰਬੂਜਾ ਕੱਟ ਕੇ ਰੱਖਤਾ। ਜਦੋਂ ਮੇਰਾ ਕਿਚਨ ਦਾ ਕੰਮ ਖਤਮ ਹੁੰਦਾ, ਮੈਂ ਕਿਚਨ ਕਲੀਨ ਕਰਨੀ ਹੁੰਦੀ ਹੈ, ਫਿਰ ਮੈਂ ਸੋਚ ਲੈਂਦੀ ਹੁੰਦੀ ਹਾਂ ਵੀ ਹੁਣ ਜਿਵੇਂ ਫਰਿੱਜ ਵਿੱਚ ਕੱਟਣ ਵਾਲੇ ਫਰੂਟ ਪਏ ਨੇ, ਕੋਈ ਮੈਂਗੋ ਪਿਆ, ਪਪਾਇਆ ਪਿਆ ਜਾਂ ਕੋਈ ਵਾਟਰਮੈਲਨ ਪਿਆ, ਉਹ ਮੈਂ ਕੱਟ ਕੇ ਡੱਬੇ 'ਚ ਰੱਖ ਲੈਂਦੀ ਹਾਂ। ਜੋ ਮੇਰਾ ਫਰੂਟ ਟਾਈਮ ਹੁੰਦਾ ਗਿਆਰਾਂ ਵਜੇ, ਸਾਢੇ ਗਿਆਰਾਂ ਵਜੇ, ਜਦੋਂ ਵੀ ਮੈਂ ਖਾਣਾ ਹੁੰਦਾ ਖਾ ਲੈਂਦੀ ਹਾਂ। ਕੋਈ ਫਿਕਸ ਟਾਈਮ ਨਹੀਂ ਹੈਗਾ ਵੀ ਸਾਢੇ ਗਿਆਰਾਂ ਵਜੇ ਜਾਂ ਪੌਣੇ ਬਾਰਾਂ ਜਾਂ ਬਾਰਾਂ ਵਜੇ ਮੈਂ ਖਾਣਾ। ਕਈ ਵਾਰ ਭੁੱਖ ਜਲਦੀ ਲੱਗੀ ਹੁੰਦੀ, ਗਿਆਰਾਂ ਵਜੇ ਵੀ ਮੈਂ ਫਰੂਟ ਖਾ ਲੈਂਦੀ, ਕੋਈ ਫਿਕਸ ਟਾਈਮ ਨਹੀਂ ਹੈਗਾ। ਅੱਛਾ, ਕਈ ਭੈਣਾਂ ਦੇ ਕਮੈਂਟ ਆਉਂਦੇ, ਤੁਸੀਂ ਆਪਦਾ ਇੱਕ ਵੀਕ ਦਾ ਡਾਈਟ ਪਲਾਨ ਦੇ ਦਿਓ, ਇੱਕ ਵੀਕ ਦਾ ਡਾਈਟ ਪਲਾਨ ਦੇ ਦਿਓ। ਡਾਈਟ ਪਲਾਨ ਮੇਰਾ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਜੋ ਮੈਂ ਖਾਂਦੀ ਹਾਂ ਘਰ ਦਾ ਖਾਣਾ ਹੀ ਖਾਂਦੀ ਹਾਂ, ਪਰ ਹਾਂ ਥੋੜ੍ਹੀ ਆਪਾਂ ਕੁਆਂਟਿਟੀ ਜ਼ਰੂਰ ਧਿਆਨ ਵਿੱਚ ਰੱਖਣੀ ਹੁੰਦੀ ਹਰ ਇੱਕ ਚੀਜ਼ ਦੀ। ਬਾਕੀ ਖਾਣਾ ਉਹੀ ਘਰ ਦਾ, ਉਹ ਦਾਲ, ਰੋਟੀ, ਚਾਵਲ, ਸਬਜ਼ੀ ਜੋ ਵੀ ਬਣਦਾ, ਬਸ ਥੋੜ੍ਹਾ ਪੋਰਸ਼ਨ ਕੰਟਰੋਲ ਨਾਲ ਖਾਣਾ, ਮਿੱਠੇ 'ਤੇ ਕੰਟਰੋਲ ਕਰਨਾ, ਜੰਕ ਫੂਡ 'ਤੇ ਕੰਟਰੋਲ ਕਰਨਾ। ਬਾਕੀ ਮੇਰੇ weight loss ਦੇ ਵੀਡੀਓਜ਼ ਦੋ ਤਿੰਨ ਮੇਰੇ ਚੈਨਲ 'ਤੇ ਅਪਲੋਡ ਨੇ, ਉਹਦੇ ਵਿੱਚ ਮੈਂ ਸਭ ਕੁਝ ਦੱਸਿਆ ਹੋਇਆ ਵੀ ਕਿਸ ਤਰੀਕੇ ਨਾਲ ਪਾਣੀ ਪੀਏ, ਕੀ ਆਪਾਂ ਸਵੇਰੇ ਬ੍ਰੇਕਫਾਸਟ ਵਿੱਚ ਲੈਣਾ, ਲੰਚ ਵਿੱਚ, ਡਿਨਰ ਵਿੱਚ ਕੀ ਆਪਾਂ ਫਰੂਟ ਵਿੱਚ ਲੈ ਸਕਦੇ ਹਾਂ। ਸਾਰਾ ਕੁਝ ਮੈਂ ਡਾਈਟ ਪਲਾਨ ਆਪਣਾ ਤੁਹਾਡੇ ਨਾਲ ਉਸ ਵੀਡੀਓ 'ਚ ਸ਼ੇਅਰ ਕੀਤਾ ਹੋਇਆ। ਤੁਸੀਂ ਉਹ ਵੀਡੀਓਜ਼ ਕੱਢ ਕੇ ਦੇਖੋਗੇ, ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂ, ਬਹੁਤ ਨੌਲੇਜ ਮਿਲ ਜੂਗੀ। ਹੁਣ ਲੱਗਦਾ ਵੀ weight loss ਕਰਨਾ ਕੋਈ ਔਖਾ ਗੱਲ ਨਹੀਂ, ਸਿਰਫ ਥੋੜ੍ਹਾ ਜਿਹਾ ਆਪਣਾ ਖਾਣ 'ਤੇ ਕੰਟਰੋਲ ਹੋਣਾ ਚਾਹੀਦਾ, ਪੋਰਸ਼ਨ ਕੰਟਰੋਲ ਕਰਕੇ ਖਾਓ ਅਤੇ ਕੁਛ ਪਾਣੀ ਆਪਾਂ ਘੱਟ ਪੀਂਦੇ ਹਾਂ, ਪਾਣੀ ਪੂਰਾ ਪੀਓ, ਸ਼ਾਮ ਦਾ ਖਾਣਾ ਜਲਦੀ ਅਤੇ ਹਲਕਾ ਖਾਓ। ਪਰ ਨਿੱਕੀ ਨਿੱਕੀ ਗੱਲਾਂ ਜਿਹੀਆਂ ਹੁੰਦੀਆਂ ਨੇ, weight loss ਹੋ ਜੂ, ਚਾਹੇ ਸਲੋ ਹੋਵੇ ਪਰ ਹੋਣਾ ਸ਼ੁਰੂ ਹੋ ਜੂ ਤੁਹਾਡਾ, ਤੁਸੀਂ ਫੋਲੋ ਕਰੋਗੇ ਜੀ। ਚਲੋ ਹੁਣ ਮੈਂ ਖਾਂਦੀ ਹਾਂ ਫਰੂਟ। ਅੱਜ ਮੈਂ ਕੱਟਿਆ ਸੀ ਖਰਬੂਜਾ। ਜੇ ਨਾ ਕੱਟਾਂ ਮੈਨੂੰ ਇਸ ਟਾਈਮ ਮੈਨੂੰ ਬੜਾ ਔਖਾ ਲੱਗਦਾ ਕੱਟਣਾ, ਤਾਂ ਕਰਕੇ ਮੈਂ ਪਹਿਲਾਂ ਕੱਟ ਕੇ ਰੱਖ ਲੈਂਦੀ ਹੁੰਦੀ ਹਾਂ। ਟਾਈਮ ਹੋ ਗਿਆ ਸਵਾ ਇੱਕ ਦਾ ਅਤੇ ਹੁਣ ਮੈਂ ਕਰਦੀ ਹਾਂ ਆਪਣਾ ਲੰਚ। ਕੱਦੂ ਦੀ ਸਬਜ਼ੀ ਗਰਮ ਕਰੀ ਆ, ਸਵੇਰੇ ਕੱਦੂ ਬਣਾਏ ਸੀ, ਦੁੱਧ ਅਤੇ ਮਲਾਈ ਵਾਲਾ ਕੱਦੂ ਹੀ ਚੰਗਾ ਲੱਗਦਾ, ਬਿਨਾਂ ਦੁੱਧ ਤੋਂ ਮੈਨੂੰ ਚੰਗਾ ਨਹੀਂ ਲੱਗਦਾ। ਮਲਾਈ ਮੈਂ ਜ਼ਰੂਰ ਪਾਉਣੀ, ਭਾਵੇਂ ਥੋੜ੍ਹੀ ਪਾ ਲਾਂ, ਪਰ ਮਲਾਈ ਅਤੇ ਦੁੱਧ ਵਾਲਾ ਕੱਦੂ। ਅਤੇ ਫੁਲਕਾ ਵੀ ਅੱਜ ਮੈਂ ਸਵੇਰੇ ਬਣਾ ਕੇ ਰੱਖਤਾ ਸੀਗਾ, ਫਿਰ ਮੈਨੂੰ ਐਂ ਹੁੰਦਾ ਇੱਕ ਦੋ ਫੁਲਕਿਆਂ ਪਿੱਛੇ ਕੀ ਮੈਂ ਤਵਾ ਧਰੂੰ, ਕਦੇ ਕਦੇ ਹੁੰਦਾ ਵੀ ਚਲੋ ਦੁਪਹਿਰੇ ਬਣਾ ਲਾਂਗੇ। ਫੁਲਕਾ ਵੀ ਅੱਜ ਮੈਂ ਸਵੇਰੇ ਹੀ ਬਣਾ ਕੇ ਰੱਖਤਾ ਸੀ, ਉਹੀ ਫੁਲਕਾ ਖਾਂਦੇ ਹਾਂ ਆਪਣਾ। ਗਰਮ ਨਹੀਂ ਕਰੂੰਗੀ, ਐਂ ਖਾਊਂਗੀ, ਮੈਨੂੰ ਠੰਡਾ ਹੀ ਵਧੀਆ ਲੱਗਦਾ, ਸਰਦੀ ਤਾਂ ਗਰਮ ਹੋ ਜਾਂਦਾ। ਇੱਧਰ ਸਾਈਡ 'ਤੇ ਰੱਖਿਆ ਘਿਓ ਗਰਮ ਕਰਨਾ, ਦੂਜੀ ਵਾਰ ਰੱਖਿਆ, ਇੱਕ ਵਾਰ ਤਾਂ ਫਰਿੱਜ ਵਿੱਚ ਪਹਿਲਾਂ ਰੱਖਤਾ ਸੀ ਮੱਖਣ ਗਰਮ ਕਰਕੇ। ਅੱਜ ਇਹਦਾ ਫਾਈਨਲੀ ਘਿਓ ਬਣ ਜੂਗਾ। ਫਿਰ ਮੈਂ ਕਿਹਾ ਚਲੋ ਖਾਣਾ ਖਾ ਲੈਂਦੇ ਹਾਂ, ਗੈਸ ਸਲੋ ਮੀਡੀਅਮ ਕਰਕੇ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਮੈਂ ਖਾਣਾ ਖਾ ਕੇ ਕਿਚਨ 'ਚ ਹੀ ਕੰਮ ਕਰਨਾ, ਘਿਓ ਬਣਦਾ ਰਹੂਗਾ ਵਿੱਚ, ਜਿਵੇਂ ਜਿਵੇਂ ਮੇਰਾ ਟਾਈਮ ਲੱਗੂ ਘਿਓ ਬਣ ਗਿਆ, ਇਹਨੂੰ ਡੱਬੇ 'ਚ ਕੱਢ ਦਾਂਗੇ। ਗੈਸ ਮੀਡੀਅਮ ਕਰ ਦਿੰਦੀ ਹਾਂ ਅਤੇ ਮੈਂ ਕਰਦੀ ਹਾਂ ਆਪਣਾ ਲੰਚ। ਕੱਦੂ ਦੀ ਸਬਜ਼ੀ ਦੁੱਧ ਵਾਲੀ ਬਹੁਤ ਬਹੁਤ ਟੇਸਟੀ ਲੱਗਦੀ ਹੈ ਗਰਮੀਆਂ 'ਚ ਨਾ। ਹੁਣ ਕੱਦੂ ਮੈਨੂੰ ਬਹੁਤ ਵਧੀਆ ਲੱਗਦਾ, ਮੇਰਾ ਜੀਅ ਨਹੀਂ ਅੱਕਦਾ ਕੱਦੂ ਤੋਂ, ਕੱਦੂ ਮੈਨੂੰ ਅੱਛਾ ਲੱਗਦਾ। ਹੁਣ ਆਪਾਂ ਕਰ ਲਈ ਲੰਚ ਆਪਣਾ। ਲੰਚ ਕਰਨ ਤੋਂ ਬਾਅਦ ਮੈਂ ਲੱਗ ਗਈ ਆਪਣੇ ਕੰਮਾਂ 'ਤੇ। ਜੋ ਮੇਰੇ ਕੰਮ ਇਕੱਠੇ ਹੋਏ ਪਏ ਸੀ, ਜੋ ਮੇਰੇ ਦਿਮਾਗ ਵਿੱਚ ਚੱਲ ਰਹੇ ਸੀ, ਜੋ ਮੇਰੇ ਕੰਮ ਰੁਕੇ ਪਏ ਸੀ, ਮੈਂ ਕਰਨੇ ਸੀ, ਹੈ ਨਾ। ਅਤੇ ਫਾਈਨਲੀ ਅੱਜ ਕਰਤੇ ਕੰਮ ਸ਼ੁਰੂ। ਕੱਲ੍ਹ ਵੀ ਮੈਂ ਕੁਛ ਵੀ ਨਹੀਂ ਕਰਿਆ। ਅੱਜ ਮੋਰਨਿੰਗ 'ਚ ਵੀ cleaning ਦਾ ਕੰਮ ਕੁਛ ਵੀ ਨਹੀਂ ਹੋਇਆ। ਔਰ cleaning ਕਰਨੀ ਅੱਜ ਕੱਲ੍ਹ ਗਰਮੀ ਦੇ ਟਾਈਮ ਵਿੱਚ ਬਹੁਤ ਜ਼ਰੂਰੀ ਹੋ ਜਾਂਦੀ ਹੈ। ਡੇਲੀ ਕੁਛ ਨਾ ਕੁਛ ਥੋੜ੍ਹਾ ਥੋੜ੍ਹਾ ਕਰਦੇ ਰਹੀਏ ਨਾ, ਫਿਰ ਠੀਕ ਹੈ। ਵੈਸੇ ਵੀ ਮੈਨੂੰ ਆਦਤ ਆ ਜਦੋਂ ਸਾਫ਼ ਸਫਾਈ ਦੀ, ਮੈਨੂੰ ਕੁਝ ਜ਼ਿਆਦਾ ਹੀ ਆਦਤ ਆ। ਮੈਂ ਬਿਲਕੁਲ ਇੱਕ ਦਿਨ ਵੀ ਸਾਫ਼ ਸਫਾਈ ਨਾ ਕਰਾਂ, ਮੈਨੂੰ ਚੰਗਾ ਹੀ ਲੱਗਦਾ ਹੈਗਾ। ਥੋੜ੍ਹਾ ਜਿਹਾ ਵੀ ਮੈਂ ਡਸਟਿੰਗ ਨਾ ਕਰਾਂ, ਮੈਨੂੰ ਵਧੀਆ ਨਹੀਂ ਲੱਗਦਾ। ਉਦੋਂ ਕੁਛ ਨਾ ਕੁਛ ਤਾਂ ਮੈਂ ਕਰਾਂ। ਲੰਚ ਕਰਨ ਤੋਂ ਬਾਅਦ ਮੈਂ ਫਰਿੱਜ ਕਲੀਨ ਕਰਨਾ ਸੀਗਾ ਅਤੇ ਫਰਿੱਜ ਲਾ ਕੇ ਕਲੀਨ ਕਰਨ, ਸਾਰਾ ਸਮਾਨ ਮੈਂ ਬਾਹਰ ਕੱਢਿਆ, ਸ਼ੈਲਫ ਸਾਰੀ ਕਲੀਨ ਕੀਤੀ ਹੈ। ਡੀਪ cleaning ਦੀ ਕੋਈ ਲੋੜ ਨਹੀਂ ਪੈਂਦੀ, ਮੈਂ ਟਾਈਮ 'ਤੇ ਹੀ ਫਰਿੱਜ ਆਪਣਾ ਕਲੀਨ ਕਰ ਦਿੰਦੀ ਹਾਂ। ਇਹ ਨਹੀਂ ਹੈਗਾ ਜਦੋਂ ਬਹੁਤ ਜ਼ਿਆਦਾ ਗੰਦਾ ਹੋ ਫਿਰ ਕਰਨਾ, ਟਾਈਮ 'ਤੇ ਹੀ ਕਰ ਦਿੰਦੇ। ਥੋੜ੍ਹੇ ਦਿਨਾਂ ਬਾਅਦ ਜਦੋਂ ਥੋੜ੍ਹਾ ਥੋੜ੍ਹਾ ਗੰਦਾ ਹੋਣਾ ਸ਼ੁਰੂ ਹੋ ਜਾਂਦਾ, ਬਸ ਉਦੋਂ ਹੀ ਕਲੀਨ ਕਰ ਦਿੰਦੇ। ਫਿਰ ਡੀਪ cleaning ਦੀ ਲੋੜ ਨਹੀਂ ਪੈਂਦੀ ਵੀ ਤੁਸੀਂ ਸਾਰੀਆਂ ਸ਼ੈਲਫਸ ਸਾਰਾ ਕੁਛ ਬਾਹਰ ਕੱਢੋ, ਫਰਿੱਜ ਦੇ ਪਾਰਟਸ, ਫਿਰ ਕਲੀਨ ਕਰੋ, ਉਹ ਵਾਲੀ ਜ਼ਰੂਰਤ ਨਹੀਂ ਪੈਂਦੀ। ਅਤੇ ਸਾਰੇ ਫਰਿੱਜ ਦੇ ਜਿਹੜੇ ਲਾਈਨਰਸ ਨੇ, ਸ਼ੈਲਫ ਮੈਟਸ ਨੇ, ਇਹ ਕਲੀਨ ਕਰਤੇ ਮੈਂ। ਗਿੱਲਾ ਕੱਪੜਾ ਮਾਰਤਾ, ਉੱਪਰ ਸੁੱਕਾ ਮਾਰਤਾ, ਦੁਬਾਰਾ ਫਿਰ ਇਹਨਾਂ ਨੂੰ ਲਗਾ ਦੂੰਗਾ। ਅੰਦਰਲੇ ਸ਼ੈਲਫਸ ਵੀ ਕਲੀਨ ਹੋ ਗਈਆਂ। ਬਸ ਇੰਨੀ ਕੁ cleaning ਹੁੰਦੀ ਆ ਅਤੇ ਬਹੁਤ ਜ਼ਿਆਦਾ ਇਹ ਨਹੀਂ ਹੈਗਾ ਕਿ ਵੱਡਾ ਕੰਮ ਹੁੰਦਾ ਫਰਿੱਜ ਦਾ। ਆਪਣੀ ਜਸਟ ਇੱਕ ਐਂ ਕਹਿ ਲਓ ਆਪਣੀ ਘੋਲ ਜਾਂ ਆਪਣਾ ਨਜ਼ਰੀਆ ਇਹੋ ਜਿਹਾ ਹੁੰਦਾ, ਆਪਾਂ ਕੰਮ ਨੂੰ ਬਹੁਤ ਵੱਡਾ ਮੰਨ ਲੈਂਦੇ ਵੀ ਇਹ ਤਾਂ ਬਹੁਤ ਵੱਡਾ ਕੰਮ ਆ, ਪਰ ਜੋ ਆਪਾਂ ਕੰਮ ਕਰਨ ਲੱਗ ਜਾਈਏ ਨਾ, ਫਿਰ ਕੋਈ ਟਾਈਮ ਨਹੀਂ ਲੱਗਦਾ ਹੈਗਾ। ਫਿਰ ਸਗੋਂ ਕੰਮ ਕਰਕੇ ਦਿਲ ਖੁਸ਼ ਹੁੰਦਾ, ਸਕੂਨ ਮਿਲਦਾ, ਦਿਲ ਕਰਦਾ ਵੀ ਆਹ ਏਰੀਆ ਆਪਾਂ ਸਾਫ਼ ਕਰਤਾ, ਕਿੰਨਾ ਸੋਹਣਾ ਲੱਗ ਰਿਹਾ। ਕੰਮ ਕਰਨਾ, ਸ਼ੁਰੂਆਤ ਕਰਨੀ ਹੀ ਇੱਕ ਵੱਡੀ ਗੱਲ ਹੁੰਦੀ ਆ। ਕੰਮ ਨੂੰ ਸ਼ੁਰੂ ਕਰਨਾ ਇੱਕ ਚੈਲੰਜ ਹੁੰਦਾ ਬਸ। ਜੇ ਆਪਾਂ ਸ਼ੁਰੂ ਕਰ ਲਈਏ, ਉੱਠ ਖੜੀਏ ਇੱਕ ਚੀਜ਼ ਲੈ ਕੇ ਨਾ, ਫਿਰ ਹੋ ਜਾਂਦਾ ਕੰਮ, ਪਤਾ ਹੀ ਨਹੀਂ ਲੱਗਦਾ ਕਦੋਂ ਹੋ ਜਾਂਦਾ ਅਤੇ ਖੁਦ ਨੂੰ ਵੀ ਬਹੁਤ ਅੱਛਾ ਲੱਗਦਾ। ਫਰਿੱਜ ਦੇ ਸਾਰੇ ਲਾਈਨਰਸ ਮੈਂ ਲਗਾ ਤੇ ਵਾਪਿਸ ਅਤੇ ਹੁਣ ਸਾਰਾ ਸਮਾਨ ਰੱਖ ਦੂੰਗੀ ਅੰਦਰ। ਅਤੇ ਫਰਿੱਜ ਸਾਫ਼ ਕਰਨ ਨਾਲ ਪਤਾ ਲੱਗ ਜਾਂਦਾ ਫਰਿੱਜ ਵਿੱਚ ਕੀ ਪਿਆ। ਕਈ ਵਾਰ ਨਾ ਕੁਛ ਇਹੋ ਜਿਹੀਆਂ ਚੀਜ਼ਾਂ ਪਿੱਛੇ ਪਿੱਛੇ ਚਲੀਆਂ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ ਕੀ ਤਾਂ ਪਿਆ, ਕੀ ਨਹੀਂ ਪਿਆ। ਸਬਜ਼ੀ ਵਾਲਾ ਵੈਜੀਟੇਬਲ ਬਾਕਸ ਅੱਜ ਮੈਂ ਕਲੀਨ ਨਹੀਂ ਕੀਤਾ, ਕਿਉਂਕਿ ਉਹ ਇੱਕ ਤਾਂ ਉਹ ਸਾਫ਼ ਸੀ, ਇੱਕ ਉਹਦੇ ਵਿੱਚ ਕਾਫੀ ਜ਼ਿਆਦਾ ਸਮਾਨ, ਫਰੂਟ, ਸਬਜ਼ੀਆਂ ਵਗੈਰਾ ਪਈਆਂ ਸੀ, ਇਸ ਕਰਕੇ ਮੈਂ ਕਲੀਨ ਕਰਿਆ ਨਹੀਂ ਗਾ। ਮੈਂ ਕਿਹਾ ਚਲੋ ਜਿਸ ਦਿਨ ਕਦੇ ਸਮਾਨ ਘਟੂ ਨਾ, ਫਿਰ ਉਸ ਦਿਨ ਮੈਂ ਕਲੀਨ ਕਰ ਦੂੰਗਾ। ਅੱਜ ਫਿਰ ਮੈਂ ਛੇੜਿਆ ਹੀ ਨਹੀਂ, ਉਹ ਆਲਰੇਡੀ ਫੁੱਲ ਸੀਗਾ। ਸੈਲਡ ਵਗੈਰਾ, ਫਰੂਟ, ਮੈਂਗੋ ਹੋ ਗਿਆ, ਪਪਾਇਆ, ਕਾਫੀ ਕੁਛ ਪਿਆ ਸੀ ਉਹਦੇ ਵਿੱਚ। ਅਤੇ ਫਰਿੱਜ ਨੂੰ ਕਲੀਨ ਕਰਕੇ ਦੇਖੋ ਕਿੰਨੀ ਸੋਹਣੀ ਸੈਟਿੰਗ ਹੋ ਗਈ। ਸਪੇਸ ਬਹੁਤ ਨਿਕਲ ਆਈ। ਪਹਿਲਾਂ ਮੈਨੂੰ ਭਰਿਆ ਭਰਿਆ ਲੱਗ ਰਿਹਾ ਸੀ ਫਰਿੱਜ ਵੀ, ਫਰਿੱਜ ਭਰਿਆ ਪਿਆ ਭਰਿਆ ਪਿਆ, ਪਰ ਸਪੇਸ ਕਾਫੀ ਨਿਕਲ ਆਈ ਹੁਣ। ਪਹਿਲਾਂ ਮੈਨੂੰ ਐਂ ਲੱਗਦਾ ਸੀ ਵੀ ਇਹ ਫਰਿੱਜ ਵੀ ਮੈਨੂੰ ਛੋਟਾ ਲੱਗਣ ਛੋਟਾ ਲੱਗ ਰਿਹਾ ਸੀ ਇੱਕ ਟਾਈਮ 'ਤੇ, ਜਦੋਂ ਆਪਾਂ ਸਾਫ਼ ਨਹੀਂ ਕਰਦੇ, ਪਰ ਹੁਣ ਸਪੇਸ ਕਾਫੀ ਨਿਕਲ ਆਈ। ਸਪੇਸ ਬਣਾਉਣੀ ਪੈਂਦੀ ਜੋ cleaning ਕਰਦੇ ਨਾ, ਸਪੇਸ ਵੀ ਨਿਕਲ ਆਉਂਦੀ ਆ।
ਅਤੇ ਮੇਰੇ ਹੱਥ ਵਿੱਚ ਆਲਰੇਡੀ ਮਾਈਕਰੋਫਾਈਬਰ ਵਾਲਾ ਕੱਪੜਾ ਸੀਗਾ, ਫਰਿੱਜ ਮੈਂ ਬਾਹਰੋਂ ਕਲੀਨ ਕੀਤਾ ਅਤੇ ਫਿਰ ਮੈਂ ਕਿਹਾ ਚਲੋ ਆਹ ਵਾਲਾ ਮਿਰਰ ਵੀ ਮੈਂ ਸਾਫ਼ ਕਰਦਾ। ਹੁਣ ਜਿਵੇਂ ਗਰਮੀ ਆ, ਫੇਸ ਵਗੈਰਾ ਇੱਥੇ ਵਾਸ਼ ਕਰ ਲਈ ਤਾਂ ਬਾਹਰੋਂ ਆ ਕੇ ਤਾਂ ਛਿੱਟੇ ਪੈ ਜਾਂਦੇ ਨੇ, ਇਹ 'ਤੇ ਵੀ ਮੈਂ ਮਿਰਰ 'ਤੇ ਕੱਪੜਾ ਮਾਰ ਦਿੰਦੀ, ਵਾਈਪ ਕਰ ਦਿੰਦੀ ਹਾਂ, ਸਾਫ਼ ਹੋ ਜਾਊਗਾ। ਕੰਮ ਸਿਰਫ ਇੱਕ ਮਿੰਟ 'ਤੇ, ਨਾ ਕੱਪੜਾ ਮਾਰਦੀ ਘੋਲ ਕਰ ਲੈਂਦੀ ਕਰ ਲੈਂਦੀ। ਹੁਣ ਕੱਪੜਾ ਹੈਗਾ ਸੀ ਹੱਥ ਵਿੱਚ, ਮੈਂ ਕਿਹਾ ਚਲੋ ਲੱਗਦੇ ਹੱਥ ਵੀ ਇਹ ਵੀ ਸਾਫ਼ ਕਰ ਲਈਏ। ਅਤੇ ਹੁਣ ਮੈਂ ਕਰਨਾ ਸੀ ਕਿਚਨ ਵਾਲਾ ਬਲਾਈਂਡ ਕਲੀਨ। ਬਲਾਈਂਡ ਬਹੁਤ ਗੰਦਾ ਹੁੰਦਾ, ਬਹੁਤ ਜ਼ਿਆਦਾ ਡਸਟ ਆਉਂਦੀ ਹੈ ਇਹਤੇ। ਔਰ ਇਹਦੇ ਸਫਾਈ ਕਰਨ ਦੇ ਦੋ ਤਰੀਕੇ ਨੇ। ਇੱਕ ਤਾਂ ਮੈਂ ਤੁਹਾਨੂੰ ਨਾਲ ਪਹਿਲਾਂ ਵੀ ਦੱਸਿਆ ਹੋਇਆ ਵੀ ਡਸਟਰ ਦੇ ਉੱਪਰ ਮੈਂ ਜਰਾਬ ਜਰਾਬ ਚੜ੍ਹਾ ਲੈਂਦੀ ਸੀ, ਪੁਰਾਣੀ ਜਰਾਬ ਗਿੱਲੀ ਕਰਕੇ ਵੀ ਉਹ ਡਸਟਰ ਮਾਰਦਾ ਮਾਰ ਦਿੰਦੀ ਸੀ। ਉਸ ਤਰੀਕੇ ਨਾਲ ਵੀ ਸਾਫ਼ ਹੋ ਜਾਂਦਾ ਸੀ, ਪਰ ਕਿਤੇ ਨਾ ਕਿਤੇ ਵੀਹ ਤੀਹ ਕੁ ਪਰਸੈਂਟ ਸਾਫ਼ ਨਹੀਂ ਹੁੰਦਾ ਸੀਗਾ। ਪਰ ਇਸ ਤਰ੍ਹਾਂ ਜਦੋਂ ਆਪਾਂ ਹੱਥ 'ਚ ਕੱਪੜਾ ਲੈ ਕੇ ਅੱਛੀ ਤਰ੍ਹਾਂ ਸਾਫ਼ ਕਰਦੇ ਹਾਂ ਨਾ, ਇੱਕ ਇੱਕ ਪੱਤੀ ਫੜ ਕੇ, ਇੱਕ ਇੱਕ ਸਟਰਿਪ ਫੜ ਕੇ, ਫਿਰ ਬਹੁਤ ਜ਼ਿਆਦਾ ਵਧੀਆ ਸਾਫ਼ ਹੁੰਦਾ। ਥੋੜ੍ਹਾ ਟਾਈਮ ਤਾਂ ਜ਼ਰੂਰ ਲੱਗਦਾ, ਪਰ ਸਾਫ਼ ਬਹੁਤ ਵਧੀਆ ਹੋ ਜਾਂਦਾ। ਐਂ ਲੱਗਦਾ ਵੀ ਕੁਛ ਰਹਿ ਗਿਆ ਕਿਤੇ ਸਾਫ਼ ਕਰਨ ਵਾਲਾ। ਅਤੇ ਬਕਟ 'ਚ ਮੈਂ ਲਿਆ ਹੋਇਆ ਸੀ ਥੋੜ੍ਹਾ ਜਿਹਾ ਪਾਣੀ, ਬਸ ਵਾਈਪ ਗਿੱਲੀ ਕਰ ਕਰਕੇ ਨਿਚੋੜ ਕੇ ਉਹੀ ਮਾਰੀ ਜਾ ਰਹੀ ਸੀ। ਡਸਟ ਨਾਲ ਗੰਦੀ ਹੋਈ ਫਿਰ ਉਹਨੂੰ ਵਾਸ਼ ਕਰ ਲੈਂਦੀ ਸੀ। ਬਹੁਤ ਜ਼ਿਆਦਾ ਡਸਟ ਆਉਂਦੀ। ਹਜੇ ਮੈਂ ਕਿਚਨ ਦੀ ਵਿੰਡੋ ਖੋਲ੍ਹਣੀ ਸ਼ੁਰੂ ਨਹੀਂ ਕੀਤੀ ਹੈਗੀ ਵੀ ਠੀਕ ਆ ਚਲੋ ਜਦੋਂ ਬਿਲਕੁਲ ਸਾਹ ਜਿਹਾ ਬੰਦ ਹੋ ਫਿਰ ਖੋਲ੍ਹਦੀ ਹੁੰਦੀ ਹਾਂ। ਮੈਨੂੰ ਐਂ ਹੁੰਦਾ ਵੀ ਥੋੜ੍ਹੀ ਔਖ ਕੱਟ ਲਓ, ਗਰਮੀ ਕੱਟ ਲਓ, ਪਰ ਵਿੰਡੋ 'ਚੋਂ ਡਸਟ ਆਊਗੀ, ਸਫਾਈ 'ਤੇ ਬਹੁਤ ਖੇਚਲ ਹੁੰਦੀ ਹੈ ਫਿਰ।
ਬਲਾਈਂਡ ਹੋ ਗਿਆ ਬਿਲਕੁਲ ਕਲੀਨ। ਬਹੁਤ ਬਹੁਤ ਜ਼ਿਆਦਾ ਮਿੱਟੀ ਸੀ ਪਹਿਲਾਂ, ਹੁਣ ਬਿਲਕੁਲ ਸਾਫ਼ ਐਨ ਚਮਕ ਰਿਹਾ ਹੈਗਾ ਸਾਫ਼। ਬਹੁਤ ਮਿੱਟੀ ਸੀ ਪਹਿਲਾਂ। ਜਿਹੜੇ ਪਾਣੀ ਨਾਲ ਮੈਂ ਕਲੀਨ ਕੀਤਾ ਨਾ, ਪਾਣੀ ਬਹੁਤ ਬਹੁਤ ਗੰਦਾ ਹੋ ਗਿਆ। ਪਹਿਲਾਂ ਪਾਣੀ ਗੰਦਾ ਹੋ ਗਿਆ, ਬਿਲਕੁਲ ਕਾਲਾ ਹੋ ਗਿਆ ਪਾਣੀ, ਇੰਨੀ ਜ਼ਿਆਦਾ ਡਸਟ ਸੀ। ਹਾਲੇ ਮੈਂ ਵਿੰਡੋ ਵੀ ਨਹੀਂ ਖੋਲ੍ਹਣੀ ਸ਼ੁਰੂ ਕੀਤੀ ਕਿਚਨ ਦੀ ਵੀ ਬਾਹਰੋਂ ਡਸਟ ਆਉਂਦੀ ਹੈ, ਪਰ ਫਿਰ ਵੀ ਪਤਾ ਨਹੀਂ ਬਹੁਤ ਡਸਟ ਰੁਕਦੀ ਹੈ ਇਹਨਾਂ ਉੱਪਰ, ਪੱਤੀਆਂ ਉੱਪਰ ਨਾ ਬਹੁਤ ਜ਼ਿਆਦਾ ਡਸਟ ਰੁਕਦੀ ਹੈ। ਕਲੀਨ ਕਰਨ 'ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਅਤੇ ਇੱਕ ਇੱਕ ਪੱਤੀ ਫੜ ਕੇ ਸਾਫ਼ ਕਰੋ, ਪਰ ਸਾਫ਼ ਕਰਨ ਤੋਂ ਬਾਅਦ ਰੂਹ ਖੁਸ਼ ਹੋ ਜਾਂਦੀ ਆ, ਬਿਲਕੁਲ ਸਾਫ਼ ਹੋ ਗਿਆ।
ਹੁਣ ਜਿਹੜੇ ਹੈਂਡ ਵਾਸ਼ ਵਾਲੇ ਡਿਸਪੈਂਸਰ ਸੀ, ਉਹਨਾਂ ਵਿੱਚ ਹੈਂਡ ਵਾਸ਼ ਖਤਮ ਹੋਇਆ ਪਿਆ ਸੀ, ਖਤਮ ਨਹੀਂ ਯਾਨੀ ਕਿ ਬਹੁਤ ਥੋੜ੍ਹਾ ਜਿਹਾ ਰਹਿ ਗਿਆ ਸੀਗਾ। ਮੈਂ ਕਿਹਾ ਜੀ ਫਿਰ ਕੱਲ੍ਹ ਨੂੰ ਬਿਜ਼ੀ ਮੋਰਨਿੰਗ ਵਿੱਚ ਜੇ ਕਿਸੇ ਨੇ ਕਹਿ ਤਾ ਹੈਂਡ ਵਾਸ਼ ਨਹੀਂ ਹੈਗਾ, ਇਹਦੇ ਵਿੱਚ ਪਾ ਦਿਓ, ਫਿਰ ਹੀ ਮੈਨੂੰ ਕੰਮਾਂ ਵਿੱਚੋਂ ਕੰਮ ਛੱਡ ਕੇ ਪਾਉਣਾ ਮੁਸ਼ਕਲ ਲੱਗੂਗਾ। ਵੀ ਚਲੋ ਇਹ ਵੀ ਮੈਂ ਪਹਿਲਾਂ ਹੀ ਰੀਫਿਲ ਕਰਦਾ। ਇਹ ਵੀ ਅੱਜ ਮੇਰੀ ਹੈਗੇ ਸੀ ਲਿਸਟ ਵਿੱਚ ਵੀ ਕਰਨ ਵਾਲੇ ਨੇ ਮੇਰੇ, ਮੈਂ ਨੋਟਿਸ ਕੀਤਾ ਹੋਇਆ ਸੀ ਕੰਮ ਇਹ ਵੀ, ਇੱਕ ਸਾਡੇ ਵਾਸ਼ਰੂਮ ਵਾਲਾ ਵੀ ਅਤੇ ਇਹ ਲੌਬੀ ਵਾਲਾ ਵੀ। ਫਿਰ ਜਿਹੜਾ ਹੈਂਡ ਵਾਸ਼ ਵਾਲਾ ਪੈਕੇਟ ਖਾਲੀ ਹੋ ਜਾਂਦਾ, ਮੈਂ ਉਹਨੂੰ ਕੱਟ ਕਰਕੇ ਨਾ ਕੈਂਚੀ ਨਾਲ ਉਹਨੂੰ ਜਦੋਂ ਸੈਮੀ ਮਸ਼ੀਨ 'ਚ ਮੈਂ ਕੱਪੜੇ ਧੋਂਦੀ ਹਾਂ, ਉਦੋਂ ਵਿੱਚੋਂ ਵਾਸ਼ ਕਰਕੇ ਪੈਕੇਟ ਪਾਣੀ 'ਚ ਕੱਪੜਿਆਂ 'ਚ ਪੈ ਜਾਂਦਾ, ਅੰਦਰ ਕਾਫੀ ਸਾਰਾ ਹੈਂਡ ਵਾਸ਼ ਲੱਗਿਆ ਰਹਿ ਜਾਂਦਾ, ਜੋ ਅੱਛੀ ਤਰ੍ਹਾਂ ਨਹੀਂ ਨਿਕਲਦਾ। ਆਪਾਂ ਕਿੰਨਾ ਹੀ ਕੱਢ ਲਈਏ ਪਰ ਨਹੀਂ ਨਿਕਲਦਾ। ਸੋ ਇੱਧਰ ਵਾਸ਼ਰੂਮ ਵਾਲਾ ਜਿਹੜਾ ਡਿਸਪੈਂਸਰ ਸੀ ਹੈਂਡ ਵਾਸ਼ ਵਾਲਾ, ਇਹ ਵੀ ਰਿਫਿਲ ਕਰਤਾ। ਅਤੇ ਹੁਣ ਮੈਂ ਕਿਚਨ ਵਾਲੇ ਟੋਵਲ ਸੋਕ ਕਰਕੇ ਆਈ ਸੀ ਬਾਹਰ ਕੋਸੇ ਪਾਣੀ ਵਿੱਚ, ਅਤੇ ਉਹਦੀ ਜਗ੍ਹਾ 'ਤੇ ਮੈਂ ਨਵੇਂ ਯਾਨੀ ਕਿ ਵਾਸ਼ਡ ਹੈਂਡ ਟੋਵਲਸ ਲਗਾਉਣੇ ਸੀ ਕਿਚਨ ਵਿੱਚ। ਹੈਂਡ ਟੋਵਲ ਅਤੇ ਇੱਕ ਬਰਤਨ ਸਾਫ਼ ਕਰਨ ਵਾਲਾ ਟੋਵਲ 'ਚ ਆਪਾਂ ਭਾਂਡੇ ਧੋ ਲੈਂਦੇ, ਉਸ ਤੋਂ ਬਾਅਦ ਗਿੱਲੇ ਭਾਂਡੇ ਆਪਾਂ ਅੰਦਰ ਨਹੀਂ ਰੱਖਦੀ ਮੈਂ, ਉਹਨੂੰ ਕੱਪੜੇ ਨਾਲ ਵਾਈਪ ਕਰ ਲੈਂਦੀ। ਇੱਕ ਉਹ ਟੋਵਲ ਮੈਂ ਅਲੱਗ ਰੱਖ ਦਿੰਦੀ ਹਾਂ, ਹੈਂਡਸ ਕਲੀਨ ਕਰਨ ਲਈ ਆਪਣੇ ਵਾਈਪ ਕਰਨ ਲਈ ਅਲੱਗ ਰੱਖਦੀ ਹੁੰਦੀ। ਅਤੇ ਮੈਂ ਹੁੱਕ ਲਗਾਈ ਹੋਈ ਹੈ, ਹੁੱਕ 'ਤੇ ਹੈਂਗ ਕਰ ਦਿੰਦੀ ਹਾਂ, ਅਤੇ ਭਾਂਡਿਆਂ ਵਾਲਾ ਟੋਵਲ ਇੱਥੇ ਮੈਂ ਇੱਕ ਸਾਈਡ 'ਤੇ ਅਤੇ ਟੈਪ 'ਤੇ ਕਰ ਦਿੰਦੀ ਹੈਂਗ।
ਅਤੇ ਹੁਣ ਘਿਓ ਵੀ ਬਣ ਚੁੱਕਿਆ ਸੀ। ਘਿਓ ਮੈਂ ਲੰਚ ਕਰਨ ਵੇਲੇ ਹੀ ਗੈਸ 'ਤੇ ਰੱਖਤਾ ਸੀ ਵੀ ਚਲੋ ਬਣ ਚੁੱਕੂ ਬਣ ਜੂ ਘਿਓ, ਬਣ ਗਿਆ ਸੀਗਾ ਕਾਫੀ ਟਾਈਮ ਦਾ। ਅਤੇ ਮੈਂ ਕਿਹਾ ਇਸ ਤੋਂ ਪਹਿਲਾਂ ਕਿ ਬਹੁਤ ਜ਼ਿਆਦਾ ਠੰਡਾ ਹੋਵੇ, ਫਿਰ ਇਹ ਵੀ ਮੈਂ ਡੱਬੇ ਵਿੱਚ, ਕੰਟੇਨਰ ਵਿੱਚ ਨਿਤਾਰ ਕੇ ਪਾ ਕੇ ਰੱਖਦਾ। ਇਹ ਵੀ ਮੇਰਾ ਕੰਮ ਖਤਮ। ਬਸ ਕੰਮਾਂ ਦੀ ਹੀ ਭੱਜ ਦੌੜ ਹੋਈ ਪਈ ਸੀ ਵੀ ਚਲੋ ਕੰਮ ਇਕੱਠੇ ਹੋਏ ਪਏ ਸੀ, ਕਰ ਲਈਏ, ਕਿਉਂਕਿ ਘਰ ਇਹੋ ਜਿਹੀ ਚੀਜ਼ ਆ, ਆਰਾਮ ਨਾਲ ਆਪਾਂ ਇੱਕ ਦਿਨ ਬਹਿ ਜਾਂਗੇ, ਦੋ ਦਿਨ ਬਹਿ ਜਾਂਗੇ, ਜਿੰਨਾ ਆਪਾਂ ਆਰਾਮ ਕਰਾਂਗੇ ਉਨੇ ਹੀ ਆਪਣੇ ਕੰਮ ਇਕੱਠੇ ਹੁੰਦੇ ਜਾਣਗੇ। ਇਸ ਕਰਕੇ ਆਰਾਮ ਕਰੋ, ਥੋੜ੍ਹਾ ਥੋੜ੍ਹਾ ਕਰੋ, ਬ੍ਰੇਕਸ ਲਓ ਕੰਮ ਵਿੱਚ, ਪਰ ਕੰਮ ਵੀ ਜ਼ਰੂਰ ਕਰੋ, ਹੈ ਨਾ। ਜਿੰਨਾ ਜ਼ਿਆਦਾ ਆਰਾਮ ਉਨੇ ਜ਼ਿਆਦਾ ਕੰਮ ਵੱਧਦੇ ਜਾਂਦੇ ਨੇ, ਇੰਨੇ ਕੰਮ ਵੱਧਦੇ ਜਾਂਦੇ ਨੇ। ਆਰਾਮ ਤਾਂ ਬੰਦਾ ਕਰ ਲੈਂਦਾ, ਪਰ ਉਸ ਤੋਂ ਬਾਅਦ ਜਿਹੜੇ ਆਪਣੇ ਕੰਮ ਵੱਧਦੇ ਨੇ, ਇਕੱਠੇ ਹੁੰਦੇ ਨੇ, ਫਿਰ ਆਪਾਂ ਨੂੰ ਪਤਾ ਵੀ ਆਪਾਂ ਨੂੰ ਕਿਵੇਂ ਭੱਜ ਭੱਜ ਕਰਨੇ ਪੈਂਦੇ ਨੇ।
ਟਾਈਮ ਹੋ ਗਿਆ ਪੌਣੇ ਤਿੰਨ ਦਾ, ਪੌਣੇ ਤਿੰਨ ਹੋ ਗਏ ਅਤੇ ਸਾਫ਼ ਸਫਾਈ ਮੇਰੀ ਬਹੁਤ ਹੋ ਗਈ, ਬਹੁਤ ਬਹੁਤ ਕੰਮ ਹੋ ਗਏ ਜਿਹੇ ਜਿਹੇ ਮੈਂ ਕੱਲ੍ਹ ਵੀ ਨਹੀਂ ਕਰਿਆ, ਅੱਜ ਮੋਰਨਿੰਗ 'ਚ ਵੀ ਕੁਛ ਨਹੀਂ ਕਰਿਆ ਹੋਇਆ, ਜੇ ਬਹੁਤ ਕੰਮ ਹੋ ਗਏ। ਫਿਰ ਕੰਮ ਇਕੱਠੇ ਹੋ ਜਾਂਦੇ, ਜੇ ਆਪਾਂ ਕਰਦੇ ਨਾ ਟਾਈਮ ਸਿਰ 'ਤੇ ਕੰਮ, ਫਿਰ ਬਹੁਤ ਇਕੱਠੇ ਹੋ ਜਾਂਦੇ ਨੇ। ਅਤੇ ਹੁਣ ਹੈਗਾ ਪੌਣੇ ਤਿੰਨ ਦਾ ਟਾਈਮ, ਮੈਂ ਕਿਹਾ ਆਹ ਕਰ ਲਾਂ, ਬੈਂਗਣ ਭੁੰਨ ਲਾਂ, ਸ਼ਾਮ ਨੂੰ ਭੜਥਾ ਬਣਾਉਂਗੀ, ਸ਼ਾਮ ਨੂੰ ਜਾਂ ਸਵੇਰੇ ਇੱਕ ਵਾਰ ਭੁੰਨ ਕੇ ਰੱਖ ਲਾਂਗੇ, ਦੇਖੂੰਗੀ ਜਦੋਂ ਮੇਰੀ ਸਲਾਹ ਬਣੀ। ਹੁਣ ਕੁਛ ਕੱਦੂ ਦੀ ਸਬਜ਼ੀ ਵੀ ਪਈ ਹੈ ਸਵੇਰ ਵਾਲੀ, ਫਿਰ ਸੋਚ ਰਹੀ ਮੈਂ ਨਾਲ ਭੜਥਾ ਬਣਾ, ਜਿਵੇਂ ਦਵਿੰਦਰ ਭੜਥਾ ਨਹੀਂ ਖਾਂਦੇ, ਉਹ ਕੱਦੂ ਖਾ ਲੈਣਗੇ। ਫਿਰ ਐਂ ਇੱਕ ਨਾਲ ਆਪਸ਼ਨ ਹੋਰ ਹੋਣੀ ਜ਼ਰੂਰੀ ਹੈ, ਜਿਹੜੀ ਸਬਜ਼ੀ ਸਾਰੇ ਨਹੀਂ ਖਾਂਦੇ। ਭੜਥਾ ਬਣਾ ਰਹੀ ਹਾਂ, ਬੈਂਗਣ ਭੁੰਨ ਰਹੀ ਹਾਂ, ਭੜਥਾ ਤਾਂ ਫਿਰ ਦੇਖੂੰਗੀ ਸ਼ਾਮ ਨੂੰ ਬਣਦਾ ਕਿ ਸਵੇਰੇ ਬਣਦਾ। ਬਾਹਰ ਮੈਂ ਕਿਚਨ ਦੇ ਟਾਵਲ ਸੋਕ ਕਰਕੇ ਕੋਸੇ ਪਾਣੀ 'ਚ, ਇਹ ਤੋਂ ਬਾਅਦ ਜਾ ਕੇ ਉਹ ਮੈਂ ਕੁੱਟ ਕੇ ਸੁੱਕਣੇ ਪਾਉਂਦੀ ਹਾਂ। ਅਤੇ ਘਿਓ ਕੱਢ ਲਈ ਡੱਬੇ ਵਿੱਚ, ਆਹ ਡੱਬੇ ਵਿੱਚ ਘਿਓ ਖਤਮ ਸੀਗਾ, ਘਿਓ ਕੱਢ ਕੇ ਰੱਖ ਲਾਂ। ਨਾਲ ਨਾਲ ਬੈਂਗਣ ਭੁੰਨੀ ਚੱਲੋ, ਘਿਓ ਨਤਿਆਰ ਤਾਂ ਕਾਫੀ ਕਾਫੀ ਕੰਮ ਹੋ ਗਏ। ਜੇ ਆਪਾਂ ਇੱਕ ਵਾਰ ਝੂਟੀ ਲਾ ਲਈਏ ਨਾ ਕੰਮਾਂ ਦੀ, ਸ਼ੁਰੂ ਕਰ ਲਈਏ, ਫਿਰ ਹੋ ਜਾਂਦੇ ਨੇ। ਫਿਰ ਮੈਨੂੰ ਆਹ ਨਾ ਆਪਦੇ ਆਪ 'ਤੇ ਬੜਾ ਗੁੱਸਾ ਆ ਰਿਹਾ ਸੀ ਵੀ ਮੈਂ ਕੱਲ੍ਹ ਵੀ ਨਹੀਂ ਕੁਛ ਕਰਿਆ, ਮੈਂ ਮੋਰਨਿੰਗ 'ਚ ਵੀ ਕੁਛ ਨਹੀਂ ਕਰਿਆ, ਮੈਂ ਬੈਠੀ ਖਾਈ ਜਾਂਦੀ। ਮੈਨੂੰ ਐਂ ਲੱਗ ਰਿਹਾ ਸੀ ਵੀ ਮੈਂ ਖਾਈ ਖਾਈ ਜਾਂਦੀ, ਕੰਮ ਮੈਂ ਕੁਛ ਕਰ ਨਹੀਂ ਰਹੀ ਹੈਗੀ, ਯਾਨੀ ਕਿ ਸਾਫ਼ ਸਫਾਈ ਦਾ ਕੁਛ ਕੰਮ ਨਹੀਂ ਹੋ ਰਿਹਾ, ਘਰ ਦੀ ਸੈਟਿੰਗ ਦਾ ਕੰਮ ਨਹੀਂ ਹੋ ਰਿਹਾ, ਮੈਨੂੰ ਖਿੱਚ ਚੜ੍ਹੀ ਜਾਂਦੀ ਸੀ। ਹੁਣ ਮੈਨੂੰ ਸਕੂਨ ਜਿਹਾ ਮਿਲਿਆ, ਆਰਾਮ ਮਿਲਿਆ ਵੀ ਠੀਕ ਆ, ਹਾਂ ਕੰਮ ਹੋਈ ਜਾ ਰਹੇ ਨੇਗੇ। ਇੱਕ ਬੈਂਗਣ ਮੇਰੇ ਕੋਲ ਹੋਰ ਪਿਆ, ਬਾਏ ਚਾਂਸ ਜੇ ਇਹ ਖਰਾਬ ਨਿਕਲ ਗਿਆ ਤਾਂ ਜਿਹੜਾ ਫਰਿੱਜ ਵਿੱਚ ਪਿਆ, ਫਿਰ ਮੈਂ ਇੱਕ ਹੋਰ ਭੁੰਨੂਗੀ। ਪਹਿਲਾਂ ਮੈਂ ਸੋਚਿਆ ਇੱਕ ਬਹੁਤ ਹੈ, ਕਾਫੀ ਵੱਡਾ, ਪਰ ਜੇ ਖਰਾਬ ਨਿਕਲ ਗਿਆ ਫਿਰ ਮੈਨੂੰ ਦੂਜਾ ਭੁੰਨਣਾ ਪਊਗਾ। ਇੱਕ ਭੁੰਨ ਕੇ ਦੇਖਦੀ ਹਾਂ ਪਹਿਲਾਂ।
ਬੈਂਗਣ ਭੁੰਨ ਕੇ ਮੈਂ ਰੱਖਤਾ ਸੀ, ਮੈਂ ਕਿਹਾ ਚਲੋ ਇਹਨੇ ਥੋੜ੍ਹਾ ਜਿਹਾ ਠੰਡਾ ਹੋਣ ਦੋ, ਇਹਨੇ ਮੈਂ ਬਾਹਰ ਟੋਵਲ ਕੁੱਟ ਕੇ ਪਾਇਆ। ਮੈਂ ਟੋਵਲ ਮੈਂ ਆਲਰੇਡੀ ਸੋਕ ਕਰਕੇ ਰੱਖੇ ਸੀ ਪਹਿਲਾਂ, ਉਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਥਾਪੀ ਨਾਲ ਕੁੱਟ ਕੇ ਮੈਂ ਕਿਹਾ ਸੁੱਕਣੇ ਪਾ ਦੇਣੇ ਵੀ ਹਜੇ ਧੁੱਪ ਹੈਗੀ, ਚਲੋ ਧੁੱਪੇ ਸੁੱਕ ਜਾਣਗੇ। ਔਰ ਧੁੱਪੇ ਸੁਕਾਏ ਹੋਏ ਕੱਪੜਿਆਂ 'ਚ ਨਾ ਸਮੈਲ ਨਹੀਂ ਆਉਂਦੀ, ਖਾਸ ਕਰਕੇ ਕਿਚਨ ਵਾਲੇ ਟੋਵਲ ਹੋ ਗਏ, ਕਿਚਨ ਦੇ ਪੋਣੇ ਹੋ ਗਏ, ਉਹ ਤਾਂ ਜ਼ਰੂਰ ਧੁੱਪੇ ਸੁਕਾਈਏ ਤਾਂ ਫੇਰ ਹੀ ਵਧੀਆ ਫਰੈਸ਼ ਜਿਹੇ ਲੱਗਦੇ ਨੇਗੇ। ਅਤੇ ਹੁਣ ਅੰਦਰ ਆ ਕੇ ਮੈਂ ਬੈਂਗਣ ਜਿਹੜਾ ਸਮੈਸ਼ ਕਰਤਾ ਛਿੱਲ ਕੇ, ਵਧੀਆ ਨਿਕਲਿਆ, ਖਰਾਬ ਨਿਕਲਿਆ ਸੀ। ਅਤੇ ਇੱਕ ਮੈਂ ਧੋਣੀ ਸੀ ਅੱਜ ਬਾਸਕਟ ਭਾਂਡਿਆਂ ਵਾਲੀ, ਇਹ ਵੀ ਨੀਚੋਂ ਕਾਫੀ ਗੰਦੀ ਹੋਈ ਪਈ ਸੀ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਨਾ, ਕੁਛ ਦਿਨਾਂ ਬਾਅਦ ਇਹਦੇ ਵਿੱਚ ਵੀ ਇੱਕ ਮੈਲ ਕਹਿ ਲਓ, ਗੰਦਗੀ ਕਹਿ ਲਓ, ਜਮ੍ਹਾਂ ਹੋਣੀ ਸ਼ੁਰੂ ਹੋ ਜਾਂਦੀ ਆ। ਜਿਵੇਂ ਆਪਾਂ ਡੇਲੀ ਗਿੱਲੇ ਭਾਂਡੇ ਰੱਖ ਦਿਆਂਗੇ, ਉਹ ਵੀ ਫਿਰ ਬਰੱਸ਼ ਨਾਲ ਧੋਣੀ ਪੈਂਦੀ ਹੈ ਕਈ ਦਿਨਾਂ ਤੋਂ, ਪੰਦਰਾਂ ਦਿਨਾਂ ਤੋਂ ਲਾ ਲਓ ਜਾਂ ਵੀਹ ਦਿਨਾਂ ਤੋਂ ਲਾ ਲਓ, ਇੰਨੇ ਕੁ ਦਿਨਾਂ ਬਾਅਦ ਧੋਣੀ ਹੀ ਪੈਂਦੀ ਆ। ਕਈ ਵਾਰ ਤਾਂ ਮੈਂ ਬਹੁਤ ਲਾਈਕ ਹੱਥ ਆਹ ਆਪਣਾ ਭਾਂਡੇ ਸਾਫ਼ ਕਰਨ ਵਾਲਾ ਸਕਰਬਰ ਵੀ ਮਾਰਦਾ ਹੁੰਦੀ ਹਾਂ, ਪਰ ਉਨੀ ਅੱਛੀ ਤਰ੍ਹਾਂ ਉਹ ਨਾਲ ਸਾਫ਼ ਨਹੀਂ ਹੁੰਦੀ, ਸਕਰਬਰ ਫਟ ਜਾਂਦਾ। ਜੇ ਆਪਾਂ ਬਾਸਕਟ ਸਕਰਬਰ ਨਾਲ ਸਾਫ਼ ਕਰੀਏ ਨਾ, ਫਟ ਜਾਂਦਾ, ਖਰਾਬ ਹੋ ਜਾਂਦਾ ਸਾਰਾ। ਇਸ ਕਰਕੇ ਮੈਂ ਬਰੱਸ਼ ਨਾਲ ਹੀ ਇਹਨੂੰ ਕਲੀਨ ਕਰਨਾ ਪ੍ਰੈਫਰ ਕਰਦੀ ਹੁੰਦੀ ਹਾਂ। ਜੇ ਸਕਰਬਰ ਥੋੜ੍ਹਾ ਪੁਰਾਣਾ ਹੋ ਰਿਹਾ, ਮੈਨੂੰ ਲੱਗਦਾ ਸੁੱਟਣਾ ਹੀ ਪਊ, ਚਲੋ ਮੈਂ ਫਿਰ ਸਾਫ਼ ਵੀ ਕਰ ਦਿੰਦੀ ਉਹਦੇ ਨਾਲ। ਅਤੇ ਇਹ ਵਾਲੇ ਸਿੰਕਸ cleaning ਜਿਹੜਾ ਬਰੱਸ਼ ਹੁੰਦਾ ਨਾ, ਸਿੰਕਸ ਕਲੀਨ ਕਰਨ ਵਾਲਾ, ਇਹਦੇ ਨਾਲ ਬਰੱਸ਼ ਨਾਲ ਬਹੁਤ ਵਧੀਆ ਸਾਫ਼ ਹੋਏ ਹੋ ਜਾਂਦੀ, ਕਿਉਂਕਿ ਹਾਰਡ ਹੁੰਦਾ ਬਰੱਸ਼, ਔਰ ਹਾਰਡ ਬਰੱਸ਼ ਹੀ ਇਹਨੂੰ ਚਾਹੀਦਾ ਹੁੰਦਾ ਕਲੀਨ ਕਰਨ ਲਈ। ਅਤੇ ਬਹੁਤ ਵਧੀਆ ਬਰੱਸ਼ ਨਾਲ ਹੋ ਜਾਂਦੀ ਕਲੀਨ, ਅੱਛੀ ਤਰ੍ਹਾਂ ਕਰਤੀ ਸਾਫ਼। ਸਾਫ਼ ਕਰਕੇ ਬਿਲਕੁਲ ਨਵਾਂ ਨਵਾਂ ਹੀ ਨਿਕਲੇ, ਰੰਗ ਜਿਹਾ ਨਿਕਲਿਆ ਆਉਂਦਾ। ਅਤੇ ਪਹਿਲਾਂ ਤਾਂ ਜ਼ਿਆਦਾ ਨੀਚੇ ਬਹੁਤ ਜ਼ਿਆਦਾ ਗੰਦਗੀ ਜਮ੍ਹਾਂ ਹੋ ਗਈ, ਗੰਦੀ ਲੱਗ ਰਿਹਾ, ਬੇਸ ਬੜਾ ਗੰਦਾ ਹੋ ਜਾਂਦਾ ਇਹਦਾ। ਇਸ ਤਰ੍ਹਾਂ ਸਾਫ਼ ਸਫਾਈ ਦਾ ਧਿਆਨ ਵੀ ਰੱਖਣਾ ਪੈਂਦਾ, ਸਾਰੇ ਆਪਣੇ ਕੰਮ ਮੈਨੇਜ ਕਰਨੇ ਪੈਂਦੇ ਨੇ, ਦੇਖਣਾ ਪੈਂਦਾ ਹੁਣ ਕੀ ਕੰਮ ਹੋ ਗਿਆ, ਕੀ ਰਹਿ ਗਿਆ, ਕੀ ਕਰਨ ਵਾਲਾ ਨਾ। ਇੱਕ ਕੰਮ ਕਰ ਲੈਂਦਾ, ਇੱਕ ਕੰਮ ਦੀ ਹੋਰ ਵਾਰੀ ਆ ਜਾਂਦੀ, ਕੰਮ ਹੋਰ ਤਿਆਰ ਹੋ ਜਾਂਦਾ ਅੱਗੇ। ਇਸ ਤਰ੍ਹਾਂ ਨਿੱਕੇ ਨਿੱਕੇ ਕੰਮ ਚੱਲਦੇ ਰਹਿੰਦੇ ਨੇ। ਟੋਕਰੀ ਹੋ ਗਈ ਵਾਸ਼।
ਟਾਈਮ ਹੋ ਗਿਆ ਚਾਰ ਵਜੇ ਦਾ, ਤੇ ਹੁਣ ਮੈਂ ਕਰਕੇ ਲੈ ਕੇ ਆਈ ਆਪਣੀ ਚਾਹ ਬਿਸਕਿਟਸ ਨਾਲ, ਪੀਂਦੇ ਚਾਹ। ਕੰਮ ਬਹੁਤ ਜ਼ਿਆਦਾ ਹੋ ਗਏ, ਬਹੁਤ ਖਿੱਚ ਕੇ ਕੰਮ ਕਰਿਆ ਅੱਜ ਮੈਂ, ਕੰਮ ਵੀ ਬਹੁਤ ਹੋ ਗਏ, ਹਾਲੇ ਹੋਰ ਵੀ ਕੰਮ ਰਹਿੰਦੇ ਨੇ। ਚਾਹ ਪੀ ਕੇ ਫਿਰ ਹੋਰ ਝੁੱਟੀ ਲਾਉਂਦੇ ਹਾਂ ਕੰਮਾਂ 'ਤੇ। ਤੇ ਬੈਂਗਣ ਮੈਸ਼ ਕਰਿਆ ਪਿਆ, ਭੜਥਾ ਬਣਾਉਣੀ ਹੈਗੀ ਸ਼ਾਮ ਵਾਸਤੇ, ਭੜਥਾ ਬਣਾ ਕੇ ਰੱਖਦੀ ਹਾਂ। ਹੋਰ ਕੰਮ ਨੇ ਦੋ ਚਾਰ ਕੁਛ ਮੈਂ ਹੋਰ ਸੋਚੇ ਹੋਏ ਨੇ cleaning ਦੇ, ਮੈਂ ਕਿਹਾ ਚਲੋ ਕਰ ਹੀ ਲੈਂਦੀ ਹਾਂ। ਕੱਪੜੇ ਨੇ ਥੋੜ੍ਹੇ ਜਿਹੇ ਵਾਸ਼ ਕਰਨ ਵਾਲੇ, ਦੇਖੂੰਗੀ ਹੁਣ ਕਰਾਂ, ਮਸ਼ੀਨ 'ਚ ਪਾ ਦੂੰਗੀ ਫੁੱਲੀ 'ਚ, ਕਿ ਮੈਂ ਸਵੇਰੇ ਕਰਾਂ, ਦੇਖਦੀ ਹਾਂ। ਸਵੇਰੇ ਫਿਰ ਨਾ ਇੱਕ ਬਾਹਰ ਜੇ ਕੱਪੜੇ ਲੇਟ ਧੋਣੇ, ਲੇਟ ਸੁੱਕਣੇ ਪਾਉਂਦੇ, ਧੁੱਪ ਬਹੁਤ ਜ਼ਿਆਦਾ ਆ ਜਾਂਦੀ ਆ, ਅਤੇ ਅੰਦਰ ਬਾਹਰ ਅੰਦਰ ਬਾਹਰ ਥੋੜ੍ਹਾ ਜਿਹਾ ਮੈਨੇਜ ਕਰਨਾ ਔਖਾ ਲੱਗਦਾ। ਦੇਖਦੀ ਹਾਂ ਜੇ ਹੁਣ ਧੋ ਕੇ ਪਾ ਦਾਂ, ਹੈਗੇ ਥੋੜ੍ਹੇ ਨੇ, ਨਹੀਂ ਫਿਰ ਮੋਰਨਿੰਗ 'ਚ ਚਲੋ ਧੋਤੇ ਜਾਣਗੇ। ਤੇ ਹੁਣ ਪੀਂਦੇ ਆਪਣੀ ਚਾਹ। ਸੋ ਵੀਡੀਓ ਦਾ ਵੀ ਇੱਥੇ ਐਂਡ ਕਰ ਦੇਣਾ, ਮੈਨੂੰ ਲੱਗਦਾ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਰਹੀ ਹੈ, ਕੋਈ ਇੱਕ ਅੱਧਾ ਕਲਿੱਪ ਰਹਿ ਗਿਆ ਉਹ ਮੈਂ ਕੱਲ੍ਹ ਵਾਲੀ ਵੀਡੀਓ 'ਚ ਐਡ ਕਰ ਦੂੰਗੀ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।